ਜੇਜੇਪੀ ਔਰ ਬੀਜੇਪੀ ਦਾ ਜੋ ਅਲਾਇੰਸ ਸੀ, ਉਹ ਟੁੱਟਣ ਤੋਂ ਬਾਅਦ ਹੁਣ ਲਗਾਤਾਰ ਨਜ਼ਰਾਂ ਸਭ ਦੀਆਂ ਇਸੀ ਗੱਲ ਦੇ ਉੱਤੇ ਬਣੀਆਂ ਹੋਈਆਂ ਨੇ ਕਿ ਹਰਿਆਣਾ ਦੇ ਵਿੱਚ ਵੀ ਸਰਕਾਰ ਜੋ ਹੈ ਉਹ ਡਿੱਗੂ, ਨਵਾਂ ਚੀਫ ਮਿਨਿਸਟਰ ਕੌਣ ਹੋਵੇਗਾ। C M ਜੋ ਨੇ ਅਸਤੀਫਾ ਦੇਣ ਦੇ ਲਈ ਨਿਕਲ ਚੁੱਕੇ ਨੇ। ਜੋ ਖਬਰ ਤੁਹਾਨੂੰ ਇਸ ਵੇਲੇ ਅਸੀਂ ਦੇ ਰਹੇ ਹਾਂ, ਹਰਿਆਣਾ ਦੇ ਜੋ ਮੁੱਖ ਮੰਤਰੀ ਨੇ ਮਨੋਹਰ ਲਾਲ ਖੱਟਰ, ਉਹ ਅਸਤੀਫਾ ਦੇਣ ਦੇ ਲਈ ਇੱਥੋਂ ਦੀ ਰਵਾਨਾ ਹੋ ਚੁੱਕੇ ਨੇ। ਆਪਣਾ ਅਸਤੀਫਾ ਔਰ ਆਪਣੀਆਂ ਗੱਡੀਆਂ ਨੇ ਜੋ ਉਹਨਾਂ ਦਾ ਪੂਰਾ ਪ੍ਰੋਟੋਕਾਲ ਦੇ ਤਹਿਤ ਜੋ ਉਹਨਾਂ ਨੂੰ ਚੀਜ਼ਾਂ ਦਿੱਤੀਆਂ ਹੁੰਦੀਆਂ ਨੇ ਬਤੌਰ ਡਿਪਟੀ C M, ਉਹ ਸਭ ਉਹਨਾਂ ਨੇ ਵਾਪਸ ਕਰ ਦਿੱਤੀਆਂ ਨੇ। ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਜੋ ਨੇ, ਤੁਸੀਂ ਵੇਖ ਸਕਦੇ ਹੋ ਇਸ ਵੇਲੇ ਹਰਿਆਣਾ ਨਿਵਾਸ ਤੋਂ ਇੱਥੋਂ ਦੀ ਨਿਕਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਜੇਜੇਪੀ ਔਰ ਬੀਜੇਪੀ ਦਾ ਜੋ ਅਲਾਇੰਸ ਸੀ, ਉਹ ਟੁੱਟਣ ਤੋਂ ਬਾਅਦ ਹੁਣ ਲਗਾਤਾਰ ਨਜ਼ਰਾਂ ਸਭ ਦੀਆਂ ਇਸੀ ਗੱਲ ਦੇ ਉੱਤੇ ਬਣੀਆਂ ਹੋਈਆਂ ਨੇ ਕਿ ਹਰਿਆਣਾ ਦੇ ਵਿੱਚ ਵੀ ਸਰਕਾਰ ਜੋ ਹੈ ਉਹ ਡਿੱਗੂਗੀ, ਕਿ ਹਰਿਆਣਾ ਦੇ ਵਿੱਚ ਸਰਕਾਰ ਜੋ ਹੈ ਉਹ ਡਿੱਗ ਜਾਊਗੀ ਔਰ ਨਵਾਂ ਚੀਫ ਮਿਨਿਸਟਰ ਕੌਣ ਹੋਵੇਗਾ। ਤਾਂ ਹਰਿਆਣਾ ਰਾਜ ਭਵਨ ਦੇ ਭਵਨ ਦੇ ਵਾਸਤੇ ਜੋ ਹੈ ਉਹ ਹਰਿਆਣਾ ਦੇ ਜੋ ਮੁੱਖ ਮੰਤਰੀ ਨੇ ਮਨੋਹਰ ਲਾਲ ਖੱਟਰ ਜਿਹੜੇ ਉਹ ਇੱਥੋਂ ਦੀ ਨਿਕਲਣ ਵਾਲੇ ਨੇ, ਨਿਕਲ ਚੁੱਕੇ ਨੇ। ਹਰਿਆਣਾ ਦੇ ਮੁੱਖ ਮੰਤਰੀ ਜੋ ਮਨੋਹਰ ਲਾਲ ਖੱਟਰ, ਤੁਸੀਂ ਦੇਖੋਗੇ ਤਸਵੀਰਾਂ ਦੇ ਵਿੱਚ, ਤਮਾਮ ਆਪਣੇ ਕੈਬਨਿਟ ਸਾਥੀਆਂ ਦੇ ਨਾਲ ਇੱਥੋਂ ਦੀ ਰਵਾਨਾ ਹੋ ਚੁੱਕੇ ਨੇ। ਤਾਂ ਕੀ ਹੁਣ ਅਗਲੀ ਅਪਡੇਟ ਹੋਵੇਗੀ, ਹਰਿਆਣਾ ਦਾ ਨਵਾਂ ਮੁੱਖ ਮੰਤਰੀ ਕੌਣ ਹੋਊਗਾ? ਹਾਲਾਂਕਿ ਨਾਇਬ ਸਿੰਘ ਸੈਣੀ ਦੇ ਉੱਤੇ ਲਗਾਤਾਰ ਜੋ ਚਰਚਾਵਾਂ ਨੇ ਉਹ ਚਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਕਿ ਹਰਿਆਣਾ ਦੇ ਜੋ ਨਵੇਂ ਮੁੱਖ ਮੰਤਰੀ ਨੇ ਨਾਇਬ ਸਿੰਘ ਸੈਣੀ ਹੋਣਗੇ। ਔਰ ਇਸ ਦੇ ਨਾਲ ਨਾਲ ਜੋ ਤਸਵੀਰ ਇਸ ਵੇਲੇ ਪੂਰੀ ਸਿਆਸਤ ਦੀ ਬਣੀ ਹੈ, ਕਿਉਂਕਿ ਚਰਚਾਵਾਂ ਲੋਕ ਸਭਾ ਚੋਣ ਲੜਨ ਦੀਆਂ ਵੀ ਨੇ, ਵੀ ਕਿਹਾ ਜਾ ਰਿਹਾ ਕਿ ਮਨੋਹਰ ਲਾਲ ਖੱਟਰ ਉਹਨਾਂ ਨੂੰ ਜੋ ਹੈ ਉਹ ਕਰਨਾਲ ਸੀਟ ਤੋਂ ਚੋਣ ਲੜਾਈ ਜਾ ਸਕਦੀ ਹੈ। ਪਰ ਇਸ ਦੇ ਨਾਲ ਨਾਲ ਜਿਹੜਾ ਇਹ ਜੇਜੇਪੀ ਦੇ ਨਾਲ ਅਲਾਇੰਸ ਟੁੱਟਿਆ, ਤਾਂ ਕੀ ਬਹੁਮਤ ਦੇ ਨਾਲ ਸਰਕਾਰ ਜਿਹੜੀ ਹੈ ਉਹ ਬਣੇਗੀ ਬਹੁਮਤ ਦੇ ਨਾਲ ਇੱਕ ਵਾਰ ਦੁਬਾਰਾ? ਕਿਉਂਕਿ ਬਹੁਤ ਸਾਰੇ ਜੇਜੇਪੀ ਦੇ ਜੋ ਵਿਧਾਇਕ ਨੇ ਉਹ ਕਹਿ ਰਹੇ ਨੇ ਕਿ ਇਹਨਾਂ ਦੇ ਨਾਲ ਸੰਪਰਕ ਦੇ ਵਿੱਚ ਨੇ। ਤਾਂ C M ਜੋ ਨੇ ਅਸਤੀਫਾ ਦੇਣ ਦੇ ਲਈ ਨਿਕਲ ਚੁੱਕੇ ਨੇ। ਜੋ ਖਬਰ ਤੁਹਾਨੂੰ ਇਸ ਵੇਲੇ ਅਸੀਂ ਦੇ ਰਹੇ ਹਾਂ, ਹਰਿਆਣਾ ਦੇ ਜੋ ਮੁੱਖ ਮੰਤਰੀ ਨੇ ਮਨੋਹਰ ਲਾਲ ਖੱਟਰ, ਉਹ ਅਸਤੀਫਾ ਦੇਣ ਦੇ ਲਈ ਇੱਥੋਂ ਦੀ ਰਵਾਨਾ ਹੋ ਚੁੱਕੇ ਨੇ, ਰਾਜ ਭਵਨ ਦੇ ਲਈ ਰਵਾਨਾ ਹੋ ਚੁੱਕੇ ਨੇ। ਤਾਂ ਸਿੱਧੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਤਾਂ ਹਰਿਆਣਾ ਦੇ ਮੁੱਖ ਮੰਤਰੀ ਜੋ ਨੇ ਮਨੋਹਰ ਲਾਲ ਖੱਟਰ ਅਸਤੀਫਾ ਦੇਣ ਦੇ ਲਈ ਇੱਥੋਂ ਦੀ ਰਵਾਨਾ ਹੋ ਚੁੱਕੇ ਨੇ। ਤਾਂ ਨਵੇਂ ਮੁੱਖ ਮੰਤਰੀ ਕੌਣ ਹੋਣਗੇ ਜਾਂ ਫਿਰ ਬਹੁਮਤ ਦੇ ਨਾਲ ਇੱਕ ਵਾਰ ਫਿਰ ਤੋਂ ਸਰਕਾਰ ਜਿਹੜੀ ਆ ਉਹ ਬਣਾਈ ਜਾਏਗੀ, ਬਹੁਮਤ ਦੇ ਨਾਲ ਇੱਕ ਵਾਰ ਫਿਰ ਤੋਂ ਹਰਿਆਣਾ ਦੇ ਵਿੱਚ ਬੀਜੇਪੀ ਦੀ ਸਰਕਾਰ ਹੋਵੇਗੀ, ਇਸ ਦੇ ਉੱਤੇ ਸਭ ਦੀਆਂ ਨਜ਼ਰਾਂ ਰਹਿਣਗੀਆਂ। ਕਿਉਂਕਿ ਇਹ ਵੀ ਚਰਚਾਵਾਂ ਚੱਲ ਰਹੀਆਂ ਨੇ ਕਿ ਜੇਜੇਪੀ ਦੇ ਬਹੁਤ ਸਾਰੇ ਜੋ ਵਿਧਾਇਕ ਨੇ ਉਹ ਇਹਨਾਂ ਦੇ ਨਾਲ ਰਾਬਤੇ ਦੇ ਵਿੱਚ ਨੇ, ਇਹਨਾਂ ਦੇ ਨਾਲ ਸੰਪਰਕ ਦੇ ਵਿੱਚ ਨੇ। ਹਾਲਾਂਕਿ ਦੁਸ਼ਯੰਤ ਚੌਟਾਲਾ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਦੁਸ਼ਯੰਤ ਚੌਟਾਲਾ ਉਹਨਾਂ ਨੇ ਜੋ ਆਪਣਾ ਅਸਤੀਫਾ ਔਰ ਆਪਣੀਆਂ ਗੱਡੀਆਂ ਨੇ ਜੋ ਉਹਨਾਂ ਦਾ ਪੂਰਾ ਪ੍ਰੋਟੋਕਾਲ ਦੇ ਤਹਿਤ ਜੋ ਉਹਨਾਂ ਨੂੰ ਚੀਜ਼ਾਂ ਦਿੱਤੀਆਂ ਹੁੰਦੀਆਂ ਨੇ ਬਤੌਰ ਡਿਪਟੀ C M, ਉਹ ਸਭ ਉਹਨਾਂ ਨੇ ਵਾਪਸ ਕਰ ਦਿੱਤੀਆਂ ਨੇ, ਵਾਪਸ ਲੌਟਾ ਦਿੱਤੀਆਂ ਨੇ। ਤਾਂ ਹਰਿਆਣਾ ਦੇ ਵਿੱਚ ਇਸ ਵੇਲੇ ਵੱਡੀ ਹਲਚਲ, ਹਰਿਆਣਾ ਦੀ ਸਿਆਸਤ ਨੂੰ ਲੈ ਕੇ ਵੱਡੀ ਹਲਚਲ ਜਿਹੜੀ ਆ ਉਹ ਬਣੀ ਹੋਈ ਹੈ। ਤੇ ਸਵੇਰ ਤੋਂ ਹੀ ਇਹ ਵੱਖੋ ਵੱਖ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਮਨੋਹਰ ਲਾਲ ਖੱਟਰ ਉਹਨਾਂ ਦਾ ਅਸਤੀਫਾ ਜੋ ਹੈ ਉਹ ਲਿੱਤਾ ਜਾਊਗਾ ਜਾਂ ਫਿਰ ਮਨੋਹਰ ਲਾਲ ਖੱਟਰ ਦੀ ਜਗ੍ਹਾ ਦੇ ਉੱਤੇ ਕੋਈ ਹੋਰ ਨਵਾਂ ਮੁੱਖ ਮੰਤਰੀ ਹੋਊਗਾ। ਤਾਂ ਇਹ ਤਸਵੀਰ ਇਸ ਵੇਲੇ ਤੁਸੀਂ ਵੇਖ ਰਹੇ ਹੋ ਹਰਿਆਣਾ ਨਿਵਾਸ ਤੋਂ, ਜੋ ਹਰਿਆਣਾ ਦੇ ਮੁੱਖ ਮੰਤਰੀ ਨੇ ਮਨੋਹਰ ਲਾਲ ਖੱਟਰ, ਉਹ ਨਿਕਲ ਚੁੱਕੇ ਨੇ, ਰਵਾਨਾ ਹੋ ਚੁੱਕੇ ਨੇ ਔਰ ਰਾਜ ਭਵਨ ਵੱਲ ਨੂੰ ਜਿਹੜੀਆਂ ਗੱਡੀਆਂ ਦਾ ਕਾਫਲਾ ਇਹ ਰਵਾਨਾ ਹੋਇਆ ਔਰ ਕੁਝ ਹੀ ਦੇਰ ਬਾਅਦ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਅਸਤੀਫਾ ਉਹਨਾਂ ਦੇ ਵੱਲੋਂ ਰਾਜ ਭਵਨ ਦੇ ਵਿੱਚ ਦਿੱਤਾ ਜਾਊਗਾ। ਅਗਲੀ ਹਰਿਆਣੇ ਦੀ ਕੀ ਰਣਨੀਤੀ ਰਹੂਗੀ, ਹਰਿਆਣੇ ਦੇ ਵਿੱਚ ਅਗਲੀ ਸਰਕਾਰ ਔਰ ਅਗਲੀ ਰਣਨੀਤੀ ਕਿਵੇਂ ਦੀ ਰਹਿੰਦੀ ਹੈ, ਹਰਿਆਣਾ ਦੇ ਮੁੱਖ ਮੰਤਰੀ ਕੌਣ ਹੋਣਗੇ, ਕੀ ਮਨੋਹਰ ਲਾਲ ਖੱਟਰ ਹੀ ਇੱਕ ਵਾਰ ਫਿਰ ਤੋਂ ਅਸਤੀਫਾ ਦੇਣ ਤੋਂ ਬਾਅਦ ਜਿਹੜਾ ਅਲਾਈਅੰਸ ਟੁੱਟਿਆ ਉਸ ਉਸ ਤੋਂ ਬਾਅਦ ਇੱਕ ਵਾਰ ਫਿਰ ਤੋਂ ਇਹਨਾਂ ਦੀ ਜਿਹੜੀ ਹੈ ਸਰਕਾਰ ਬੀਜੇਪੀ ਦੀ ਹਰਿਆਣਾ ਦੇ ਵਿੱਚ ਹੋਊਗੀ ਜਾਂ ਫਿਰ ਕੋਈ ਨਵਾਂ ਮੁੱਖ ਮੰਤਰੀ ਜੋ ਹੈ ਉਹ ਹਰਿਆਣੇ ਨੂੰ ਮਿਲੂਗਾ, ਇਸ ਦੇ ਉੱਤੇ ਲਗਾਤਾਰ ਨਜ਼ਰ ਜਿਹੜੀ ਹੈ ਉਹ ਸਾਡੀ ਬਣੀ ਹੋਈ ਹੈ।